ਇਸ ਸੁੰਨਸਾਨ ਗਲੀ ਦੇ ਵਿੱਚ ਫਿਲਹਾਲ ਤਾਂ ਇਹ ਬੰਦਾ ਆਪਣੀ ਰੇਹੜੀ ਲੈ ਕੇ ਜਾ ਰਿਹਾ, ਜੋ ਕਿ ਸਬਜ਼ੀ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਅੱਗੇ ਦੇਖੋ, ਇਸ ਬੰਦੇ ਨੂੰ ਦੋ ਮੁੰਡਿਆਂ ਨੇ ਸਬਜ਼ੀ ਖਰੀਦਣ ਬਹਾਨੇ ਗਲੀ ਵਿੱਚ ਰੋਕ ਲਿਆ ਤੇ ਫਿਰ ਉਸ ਨੂੰ ਡਰਾ ਧਮਕਾ ਕੇ ਉਸ ਦੇ ਕੋਲੋਂ ਪੈਸੇ ਅਤੇ ਮੋਬਾਈਲ ਖੋਹ ਲਿਆ, ਜਿਨ੍ਹਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦਰਅਸਲ ਇਹ ਘਟਨਾ jalandhar ਸ਼ਹਿਰ ਦੇ ਸ਼ੀਤਲ ਨਗਰ ਦੀ ਹੈ, ਜਿੱਥੇ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਕਿਵੇਂ ਬੇਖੌਫ ਹੋ ਕੇ ਸਬਜ਼ੀ ਵਿਕਰੇਤਾ ਨੂੰ ਨਿਸ਼ਾਨਾ ਬਣਾਇਆ ਹੈ। ਸੋ ਜੇਕਰ jalandhar ਸ਼ਹਿਰ ਦੀ ਗੱਲ ਕਰੀਏ ਤਾਂ ਦਿਨ ਪ੍ਰਤੀ ਦਿਨ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਸੂਬੇ 'ਚ ਅਮਨ ਸ਼ਾਂਤੀ ਹੋਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਜ਼ਮੀਨੀ ਹਕੀਕਤਾਂ ਤੁਹਾਡੇ ਸਾਹਮਣੇ ਨੇ। ਆਖਿਰ ਕਦੋਂ ਥੰਮਣਗੀਆਂ ਇਹ ਵਾਰਦਾਤਾਂ ਜਾਂ ਫਿਰ ਲੋਕ ਐਵੇਂ ਹੀ ਲੁੱਟੇ ਜਾਣਗੇ? ਅਜਿਹੇ 'ਚ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਕੀ ਕਦਮ ਚੁੱਕਦੀ ਹੈ। ਇਸ ਸੁੰਨਸਾਨ ਗਲੀ ਦੇ ਵਿੱਚ ਫਿਲਹਾਲ ਤਾਂ ਇਹ ਬੰਦਾ ਆਪਣੀ ਰੇਹੜੀ ਲੈ ਕੇ ਜਾ ਰਿਹਾ, ਜੋ ਕਿ ਸਬਜ਼ੀ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਅੱਗੇ ਦੇਖੋ, ਇਸ ਬੰਦੇ ਨੂੰ ਦੋ ਮੁੰਡਿਆਂ ਨੇ ਸਬਜ਼ੀ ਖਰੀਦਣ ਬਹਾਨੇ ਗਲੀ ਵਿੱਚ ਰੋਕ ਲਿਆ ਤੇ ਫਿਰ ਉਸ ਨੂੰ ਡਰਾ ਧਮਕਾ ਕੇ ਉਸ ਦੇ ਕੋਲੋਂ ਪੈਸੇ ਅਤੇ ਮੋਬਾਈਲ ਖੋਹ ਲਿਆ, ਜਿਨ੍ਹਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦਰਅਸਲ ਇਹ ਘਟਨਾ jalandhar ਸ਼ਹਿਰ ਦੇ ਸ਼ੀਤਲ ਨਗਰ ਦੀ ਹੈ, ਜਿੱਥੇ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਕਿਵੇਂ ਬੇਖੌਫ ਹੋ ਕੇ ਸਬਜ਼ੀ ਵਿਕਰੇਤਾ ਨੂੰ ਨਿਸ਼ਾਨਾ ਬਣਾਇਆ ਹੈ। ਸੋ ਜੇਕਰ jalandhar ਸ਼ਹਿਰ ਦੀ ਗੱਲ ਕਰੀਏ ਤਾਂ ਦਿਨ ਪ੍ਰਤੀ ਦਿਨ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਸੂਬੇ 'ਚ ਅਮਨ ਸ਼ਾਂਤੀ ਹੋਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਜ਼ਮੀਨੀ ਹਕੀਕਤਾਂ ਤੁਹਾਡੇ ਸਾਹਮਣੇ ਨੇ। ਆਖਿਰ ਕਦੋਂ ਥੰਮਣਗੀਆਂ ਇਹ ਵਾਰਦਾਤਾਂ ਜਾਂ ਫਿਰ ਲੋਕ ਐਵੇਂ ਹੀ ਲੁੱਟੇ ਜਾਣਗੇ? ਅਜਿਹੇ 'ਚ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਕੀ ਕਦਮ ਚੁੱਕਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।